ਮੋਟਾ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਇੱਕ ਵਾਰ ਹੋਰ ਪਾਕੀ ਐ ਤੇ ਉਥੇ ਹੁਣ ਅਕਾਲੀ ਦਲ ਨੇ ਫਿਰ ਤੋਂ ਉੱਪਰ ਡਵੇਟ ਦੇ ਲਈ ਖੁੱਲਾ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰ ਦਿੱਤਾ ਤੇ ਉਥੇ ਯੂ ਤੇ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਇਹ ਬਿਆਨਬਾਜ਼ੀ ਦਿੱਤੀਆਂ ਗਈਆਂ ਤੇ ਜਿਸ ਦੇ ਦੌਰਾਨ ਹੁਣ ਦੱਸਿਆ ਕਿ ਉਹਨਾਂ ਨੇ ਕਿਹਾ ਹੈ ਕਿ ਭਗਵੰਤਿਆ ਜੇ ਤੇਰੇ ਚਾਧਾ ਮੈਂ ਤਾਂ ਸਿੱਧਾ ਟੱਕਰ ਤੇ ਸਾਡੇ ਨਾਲ ਬੈਠ ਕੇ ਡਿਬੇਟ ਕਰ ਖੁੱਲਾ ਸੱਦਾ ਹੈ ਤੇ ਭੋਪਨ ਡਿਬੇਟ ਦੇ ਲਈ ਚੈਲੰਜ ਹੈ ਜਿਹੜੇ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਛਿੰਝਰ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜਵਾਬ ਦੇ ਤੇ ਜਿਸ ਤੋਂ ਬਾਅਦ ਹੁਣ ਪੂਰਨ ਤੌਰ ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਕਾਲੀ ਦਲ ਬਾਦਲ ਪਰਿਵਾਰ ਨੂੰ ਇੱਕ ਟਿੱਪਣੀ ਕੀਤੀਆਂ ਜਾਂਦੀਆਂ ਨੇ ਉਸ ਦੇ ਦੌਰਾਨ ਹੁਣ ਪੂਰਨ ਤੌਰ ਤੇ ਅਕਾਲੀ ਦਲ ਪੜਕੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਖੁੱਲੇ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰ ਦਿੱਤੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਯੂਥ ਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੀ ਕਹਿਣਾ ਹੈ ਝੂਠੇ ਸ਼ਰਾਬੀ ਬੇਈਮਾਨ ਦਿੱਲੀ ਦੇ ਟੌਟ ਧੋਖਾ ਕਰਨ ਵਾਲੇ ਹੰਕਾਰੀ ਸ਼ਰਾਬੀ ਮੁੱਖ ਮੰਤਰੀ ਦੀ ਭਗਵੰਤ ਮਾਨ ਸਿਆ ਤੂੰ ਕਿਸੇ ਗੱਲ ਤੇ ਤਾਂ ਖੜ ਜਾ ਕਿਸੇ ਗੱਲ ਤੇ ਇੱਕ ਪਾਸੇ ਤਾਂ ਤੂੰ 14 ਦਾ ਲੱਗਿਆ ਹੋਇਆ ਤੇ 14 ਤੋਂ ਲੱਗ ਕੇ ਅੱਜ 24 ਹੋ ਗਈ ਇੱਕ ਹੋ ਰੱਟ ਫੜੀ ਹੈ ਕਿ ਕਾਲੀ ਦਲ ਖਤਮ ਹੋ ਗਿਆ ਜੀ ਆ ਹੋ ਗਿਆ ਜੀ ਫਲਾਣਾ ਆ ਸਕਦਾ ਜੀ ਅਕਾਲੀ ਦਲ ਨਹੀਂ ਆ ਸਕਦਾ ਜੀ ਅਕਾਲੀ ਦਲ ਦੇ ਪ੍ਰਧਾਨ ਸ਼ੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹਨਾਂ ਤੇ ਬਾਰ ਬਾਰ ਤੰਜ ਕੱਸਦੇ ਹੋ ਕਿ ਉਹ ਹਰਮਨ ਪਿਆਰੇ ਨਹੀਂ ਰਹੇ ਜੀ ਅਕਾਲੀ ਦਲ ਦੀ ਕੋਈ ਪ੍ਰੋਬਲਮ ਹੈ ਜੀ ਆਹ ਹੈ ਜੀ ਉਹ ਹੈ ਜੀ ਇੱਕ ਪਾਸੇ ਜੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਖਤਮ ਹੋ ਗਿਆ ਜਾਂ ਅਕਾਲੀ ਦਲ ਦੇ ਪ੍ਰਧਾਨ ਸ਼ੋਮਣੀ ਅਕਾਲੀ ਦਲ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਕਮਜ਼ੋਰ ਹੋ ਗਏ ਉਹਨਾਂ ਦੀ ਫੈਨ ਫੋਲੋਇੰਗ ਨਹੀਂ ਰਹੀ ਫਿਰ ਤੁਹਾਨੂੰ ਬਾਰ-ਬਾਰ ਹਰ ਰੋਜ਼ ਉਹਨਾਂ ਪ੍ਰਤੀ ਵਿਭਾਰ ਸੀਮਰ ਕੋਰ ਬਾਦਲ ਜੀ ਪਤੀ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਪ੍ਰਤੀ ਐ ਸ਼ੋਮਨੀ ਕਲਦੇ ਹੋਰ ਸੀਨੀਅਰ ਲੀਡਰਸ਼ਿਪ ਪਤੀ ਭੋਲਣ ਦੀ ਲੋੜ ਕੀ ਪੈਂਦੀ ਆ ਕਮੇਟੀ ਮੁੱਖ ਮੰਤਰੀ ਹਰ ਰੋਜ਼ ਤੂੰ ਡਰਾਮੇ ਕਰਦਾ ਕਦੇ ਪਾਣੀ ਸਿਰ 'ਚ ਪਾ ਲੈਣਾ ਕਦੇ ਸ਼ਰਾਬ ਪੀ ਕੇ ਲੇਟਣ ਲੱਗ ਜੰਨਾ ਕਦੇ ਮਤਲਬ ਭੋਗਤੇ ਚਲੇ ਜਾਂਦੇ ਹੋ ਕਦੇ ਪਾਰਲੀਮੈਂਟ ਚਲੇ ਜਾਂਦੇ ਹੋ ਮਤਲਬ ਹੋ ਕੀ ਗਿਆ ਤੁਹਾਨੂੰ ਹੁਣ ਤਾਂ ਤੁਸੀਂ ਮੁੱਖ ਮੰਤਰੀਓ ਸ਼ੋਮਣੀ ਕਲਦਲ ਤਿੰਨ ਸਿੱਤਾਂ ਤੇ ਰਹਿ ਗਿਆ ਸੀ ਤੁਸੀਂ ਕਿਹਾ ਸੀ ਸ਼ੋਮਣੀ ਕਲਦਲ ਖਤਮ ਹੋ ਗਿਆ ਫਿਰ ਬਾਰ-ਬਾਰ ਬੋਲਣ ਦੀ ਲੋੜ ਕਿਉਂ ਪੈਂਦੀ ਆ ਬੋਲਦਾ ਬੰਦਾ ਪਿੰਡ ਦੇ ਵਿੱਚ ਮੈਂ ਸਪਸ਼ਟ ਕਿ ਪਿੰਡਾਂ ਦੀ ਪੋਲਿਟਿਕਸ ਹੁੰਦੀ ਆ ਪਿੰਡਾਂ ਦੀ ਇੱਕ ਰਾਜਨੀਤੀ ਹੁੰਦੀ ਆ ਕਿ ਜਿਹੜਾ ਪਿੰਡ ਦੇ ਵਿੱਚ ਬੰਦਾ ਖਤਮ ਹੋ ਜੇ ਉਹਦਾ ਬੰਦਾ ਨਾਂ ਲੈਣ ਤੋਂ ਹਟ ਜਾਂਦਾ ਸਿਆਣੇ ਪੋਲਿਟਿਕਸ ਕਹਿੰਦੇ ਨੇ ਕਿ ਜੇ ਆਪਣਾ ਵਿਰੋਧੀ ਕਮਜ਼ੋਰ ਹੋ ਗਿਆ ਤਾਂ ਉਹਦਾ ਨਾਮ ਲੈਣਾ ਬੰਦ ਕਰ ਦਿਓ ਉਹਦਾ ਨਾਮ ਲੈ ਕੇ ਤੁਸੀਂ ਵੱਡਾ ਕਰ ਦਿਓ। ਜਾਂ ਤੁਸੀਂ ਨਾਮ ਤਾਂ ਲੈਨੇ ਹੋ ਕਿ ਤੁਹਾਨੂੰ ਲੱਗਦਾ ਕਿ ਉਹ ਵੱਡਾ ਹੈ ਉਹਨੂੰ ਮੈਂ ਡੈਮੇਜ ਕਰਾਂ ਡੈਂਟ ਪਾਵਾਂ। ਵੀਰੇ ਪੋਲਿਟਿਕਸ ਕੀ ਹੈ? 10 ਸਾਲ ਤੋਂ ਤੁਹਾਡੀ 80 ਤੋਂ 90% ਪੋਲਿਟਿਕਸ ਮੈਂ ਕਹਾਂਗਾ 90% ਤੁਹਾਡੀ ਜਿਹੜੀ ਬਿਆਨਬਾਜ਼ੀ ਤੁਹਾਡੇ ਕਮੈਂਟ ਤੁਹਾਡੇ ਬਿਆਨ ਤੁਹਾਡੇ ਜਿਹੜੀ ਤੁਸੀਂ ਜੋ ਵੀ ਤੁਸੀਂ ਮਾਰਦੇ ਹੋ ਲੱਛੇਦਾਰ ਗੱਲਾਂ, ਚੁਟਕਲੇ ਜਿਹੜਾ ਬਕਵਾਸ ਮਾਰਦੇ ਹੋ ਉਹ 90% ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਹੁੰਦਾ। ਸਮਾਨ ਸਾਹਿਬ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਸੀ। ਮੈਨੂੰ ਮਾਣ ਹੈ ਕਿ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਪੰਜਾਬ ਦੇ ਵਰਕਰਾਂ ਨੂੰ, ਅਹੁਦੇਦਾਰਾਂ ਨੂੰ, ਲੀਡਰ ਸਾਹਿਬਾਨ ਸਾਰੇ। ਇੱਚੜ ਦੀ ਕਲਾ, ਚੜ੍ਹਦੀ ਕਲਾ। ਜਿਹੜਾ ਬੰਦਾ ਚੜਤ ਵੱਲ ਹੁੰਦਾ ਫਿਰ ਬੋਲਿਆ ਉਹਨੂੰ ਜਾਂਦਾ, ਘੇਰਿਆ ਉਹਨੂੰ ਜਾਂਦਾ। ਮਾੜੇ ਨੂੰ ਕੌਣ ਘੇਰਦਾ ਹੁੰਦਾ ਹੈ? ਛੋਟੀ ਜੀ ਗੱਲ ਅਸੀਂ ਸਿੱਧਾ ਫਾਰਮੂਲਾ ਹੈ ਕਿ ਜੇ ਕਾਲੇ ਦਲ ਕਮਜ਼ੋਰ ਹੋ ਗਿਆ ਅਕਾਲੀ ਦਲ ਦੀ ਲੀਡਰਸ਼ਿਪ ਕਮਜ਼ੋਰ ਹੋ ਗਈ ਤਾਂ ਉਹਨੂੰ ਘੇਰੇਬੰਦੀ ਕਰਨ ਦੀ ਲੋੜ ਕਿਉਂ ਪੈ ਰਹੀ ਹੈ ਕਿਉਂ ਮੁੱਖ ਮੰਤਰੀ ਨੂੰ ਹਰ ਰੋਜ਼ ਕੋਈ ਨਾ ਕੋਈ ਬਿਆਨ ਫੜਕੇ ਉਹਦੇ ਤੇ ਬੋਲਣਾ ਪੈਂਦਾ ਇਹਦਾ ਮਤਲਬ ਅਕਾਲੀ ਦਲ ਬਹੁਤ ਵੱਡੇ ਬਹੁਤ ਵੱਡੇ ਪੱਧਰ ਤੇ ਉੱਪਰ ਕੇ ਸਾਹਮਣੇ ਆ ਰਿਹਾ ਮੈਂ ਪਹਿਲਾਂ ਵੀ ਕਹਿੰਦਾ ਸੀ ਅਕਾਲੀ ਦਲ ਹਾਰਿਆ ਅਕਾਲੀ ਦਲ ਮਰਿਆ ਨਹੀਂ ਤੇ ਮਾਨ ਸਾਹਿਬ ਪੰਜਾਬ ਦੇ ਸਹਿਕਾਰੀ ਮੁੱਖ ਮੰਤਰੀ ਜੀ ਸ਼੍ਰੋਮਣੀ ਕਾਲੀ ਦਲ ਇਹ ਉਦੋਂ ਬੜਿਆ ਸੀ ਜਦੋਂ ਗੋਰੇ ਹੁੰਦੇ ਸੀ ਸ਼੍ਰੋਮਣੀ ਕਾਲੀ ਦਲ ਨੂੰ ਅੰਗਰੇਜ਼ ਨਹੀਂ ਖਤਮ ਕਰ ਸਕੇ ਦੇਸ਼ ਆਜ਼ਾਦ ਹੋਇਆ 네ਹਰੂ ਤੋਂ ਲੈ ਕੇ ਇੰਦਰਾ ਗਾਂਧੀ ਤੋਂ ਲੈ ਕੇ ਬਟ ਸਿੰਘ ਤੋਂ ਲੈ ਕੇ ਕੈਪਟਨ ਤੋਂ ਲੈ ਕੇ ਕਾਂਗਰਸ ਨੇ ਪੂਰਾ ਜ਼ੋਰ ਲਾ ਲਿਆ ਅਕਾਲੀ ਦਲ ਉਦੋਂ ਵੀ ਖਤਮ ਨਹੀਂ ਹੋਇਆ ਤੇ ਤੁਸੀਂ ਕੀ ਖਤਮ ਕਰੋਗੇ ਜਿਨ੍ਹਾਂ ਨੂੰ 2 ਸਾਲ ਦੇ ਵਿੱਚ ਲੋਕ ਛਿੱਤਰਾਂ ਦੇ ਹਾਰ ਪਿੰਡ-ਪਿੰਡ ਚ ਕੀ ਫਿਰਦੇ ਨੇ 200-200 ਬੰਦਾ ਮੁਲਾਜ਼ਮ ਲਾ ਕੇ ਤੁਹਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਲਈ ਜਾਣਾ ਪੈਂਦਾ ਜਿਹੜੀ ਪਾਰਟੀ ਧਰਨਿਆਂ ਮਜਾਰਿਆਂ ਦੇ ਵਿੱਚ ਸਵਾਲ-ਜਵਾਬਾਂ ਤੋਂ ਨਿਕਲੀ ਹੋਵੇ ਅੱਜ ਉਹ ਸਵਾਲਾਂ ਤੋਂ ਨੱਟਦੀ ਆ ਖੁੱਲਾ ਚੈਲੰਜ ਆ ਆਮ ਆਦੀ ਪਾਰਟੀ ਦੇ ਯੂਥ ਦੇ ਪ੍ਰਧਾਨ ਨੂੰ ਭਗਵਾਨ ਤੁਮਾਨ ਨੂੰ ਖੁੱਲਾ ਚੈਲੰਜ ਹੈ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਕੋਈ ਹੰਕਾਰ ਚ ਨਹੀਂ ਉਹ ਸੱਚੇ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਕਿਰਪਾ ਕਰੇ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ ਖੁੱਲਾ ਚੈਲੰਜ ਹੈ ਕੰਮਾਂ ਦੇ ਆਧਾਰ ਤੇ ਸੱਚ ਦੇ ਆਧਾਰ ਤੇ ਜਿੱਥੇ ਮਰਜੀ ਤੁਹਾਡਾ ਕੋਈ ਲੀਡਰ ਖਾਸ ਕਰਕੇ ਮੈਂ ਯੂਥ ਦਾ ਪ੍ਰਧਾਨ ਆ ਤੁਹਾਡੇ ਯੂਥ ਦੇ ਪ੍ਰਧਾਨ ਨੂੰ ਚੈਲੰਜ ਕਰਦਾ ਜਗਾ ਤੁਹਾਡੀ ਥਾਂ ਤੁਹਾਡਾ ਆਓ ਕਿਤੇ ਚੈਨਲ ਤੇ ਕਿਸੇ ਚੱਲਦੇ ਆ ਚੈਨਲ ਤੇ ਖੁੱਲੀ ਡਿਬੇਟ ਕਰੀਏ ਕਿ ਪਤਾ ਲੱਗ ਜੂ ਕਿ ਸੱਚ ਕੀ ਆ ਕਿ ਝੂਠ ਕੀ ਆ ਕਿਸੇ ਕਰਾ ਕੇ ਤੋਰੋਂਗੇ ਕਿਸੇ ਕਰਾ ਕੇ ਚੰਗਿਆੜੇ ਨਾਲ ਤੁਹਾਡੇ ਆਮ ਆਦੀ ਪਾਰਟੀਆਂ ਦੇ ਕਢਾਏ ਤਾਂ ਸ਼੍ਰੋਮਣੀ ਕਾਲਜਦਲ ਦਾ ਯੂਥ ਵਿੰਗ ਦਾ ਪ੍ਰਧਾਨ ਨਾ ਕਹਿ ਦਿਓ ਸੱਚ ਸੱਚ ਹੁੰਦਾ ਡਵੈਲਮੈਂਟ ਦੇ ਆਧਾਰ ਤੇ ਬੋਲਾਂਗੇ ਕੰਮ ਦੇ ਆਧਾਰ ਤੇ ਬੋਲਾਂਗੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਆਧਾਰ ਤੇ ਬੋਲਾਂਗੇ ਨੌਜਵਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਕਿਸਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਖਾਲਸਾ ਪੰਥ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਤੇ ਜੋ ਤੁਸੀਂ ਨੁਕਸਾਨ ਪੰਜਾਬ ਦੇ ਵਿੱਚ 2 ਸਾਲ ਦੇ ਵਿੱਚ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਤਾੜੀ ਮਾਰ ਕੇ ਸਾਡੀਆਂ ਚਾਚੀਆਂ ਤਾਈਆਂ ਮਾਵਾ ਭੈਣਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੁਸੀਂ ਤਾੜੀ ਮਾਰ ਕੇ ਹੱਸਦੇ ਹੋ ਕੀ ਪੰਜਾਬ ਦੀਆਂ ਬੀਬੀਆਂ ਹਜ਼ਾਰ-ਹਜ਼ਾਰ ਚ ਵਿਕ ਗਈਆਂ ਸਾਡੀਆਂ ਬੀਬੀਆਂ ਪੂੜੀਆਂ ਨੇ ਖਰੀਦ ਤੁਸੀਂ ਪੰਜਾਬੀ ਆ ਨੂੰ ਦਿੱਲੀ ਵਾਲੇ ਕਰੋੜਾ ਚ ਵੀ ਨਹੀਂ ਸਕਦੇ ਅਣਖ ਤੇ ਗੈਰਤ ਦੇ ਨਾਲ ਜੂਣਾ ਪੰਜਾਬੀ ਜਾਣਦੇ ਨੇ ਤੁਸੀਂ ਤੇ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ ਜੋ ਕੁਝ ਕਾਂਗਰਸ ਨੇ ਪੰਜਾਬ ਦੇ ਨਾਲ ਖਾਲਸਾ ਪੰਥ ਦੇ ਨਾਲ ਕਲਸਾ ਕੌਮ ਦੇ ਨਾਲ ਕੀਤਾ ਤੁਸੀਂ ਵੀ ਉਤੋਂ ਕੱਟ ਨਹੀਂ ਗੁਜ਼ਾਰੀ ਪੱਤ ਦੇ ਮੁੱਦੇ ਤੇ ਬੋਲਿਓ ਪੰਜਾਬ ਦੇ ਮੁੱਦੇ ਤੇ ਬੋਲਿਓ ਪੰਜਾਬੀ ਦੇ ਮੁੱਦੇ ਤੇ ਬੋਲਿਓ ਡਿਵੈਲਪਮੈਂਟ ਦੇ ਮੁੱਦੇ ਤੇ ਬੋਲਿਓ ਨੌਜਵਾਨਾਂ ਦੇ ਮੁੱਦੇ ਤੇ ਬੋਲਿਓ ਐਸਸੀ ਭਾਈਚਾਰੇ ਦੇ ਮੁੱਦੇ ਤੇ ਬੋਲਿਓ ਮਲਾਜਮਾ ਦੇ ਮੁੱਦੇ ਤੇ ਬੋਲਿਓ ਰੁਜ਼ਗਾਰ ਦੇ ਮੁੱਦੇ ਤੇ ਬੋਲਿਓ ਕਿਸੇ ਕਰਾ ਦੇਾਂਗੇ ਜਦੋਂ ਮਰਜ਼ੀ ਡਿਬੇਟ ਰੱਖ ਲਿਓ ਤੁਹਾਡੇ ਕੋਲ ਨੇ ਗੱਲਾਂ ਝੂਠ ਡਰਾਮਾ ਮੁੱਖ ਮੰਤਰੀ ਵਾਲੀ ਗੱਲ ਹੈ ਕੋਈ ਤੁਹਾਡੇ ਕੋਲ ਕਿਹੜੀ ਤੁਸੀਂ ਡਵੈਲਪਮੈਂਟ ਕਰਾਈ ਐ ਕਿਹੜਾ ਪਿਛੂ ਰਜਗਾਰ ਦਿੰਦਾ ਬੇੜਾ ਗਰ ਕਰ ਦਿੰਦਾ ਇੱਕ ਟਰੱਕ ਨੋਟਾਂ ਦਾ ਭਰ ਕੇ ਦਿੱਲੀ ਜਾਂਦਾ ਰੋਜ਼ ਇੱਕ ਟਰੱਕ ਭਰ ਕੇ ਇਹ ਹਾਲਾਤ ਤੁਸੀਂ ਪੰਜਾਬ ਦੇ ਬਣਾ ਰੱਖੇ ਨੇ ਨਸ਼ਾ ਆਪਣੀ ਵਿਕਦਾ ਸਰਕਾਰਾਂ ਬਕਾਉਂਦੀਆਂ ਨੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅੱਜ ਹਰ ਪਿੰਡ ਦੇ ਵਿੱਚ ਮੈਂ ਪਿਛਲੇ 11 ਮਹੀਨੇ ਦੇ ਵਿੱਚ 92 ਹਲਕਿਆਂ ਦਾ ਦੌਰਾ ਕੀਤਾ ਤੇ ਹਰ ਹਲਕਾ ਇਹ ਗੱਲ ਕਹਿ ਰਿਹਾ ਇਕ ਚਿੱਟਾ ਆਪਨੇ ਵਿਕ ਰਿਆ ਨਸ਼ਾ ਆਪਨੇ ਵਿਕ ਰਿਆ ਸਰਕਾਰ ਬਕਵਾਰੀ ਆ ਮੁੱਖ ਮੰਤਰੀ ਬਕਵਾ ਰਿਹਾ ਮੁੱਖ ਮੰਤਰੀ ਦੇ ਮੰਤਰੀ ਬਕਵਾ ਰਹੇ ਨੇ ਐਮ ਐਲ ਏ ਬਕਵਾ ਰਹੇ ਉਹਨਾਂ ਤੋਂ ਬਿਨਾ ਨਸ਼ਾ 10 ਗੁਣਾ ਕਿੱਦਾਂ ਵਧ ਗਿਆ ਜਿਹੜੇ ਲੋਕ ਤੁਹਾਡਾ ਪ੍ਰਧਾਨ ਕੇਜਰੀਵਾਲ ਜਿਹੜਾ ਸ਼ਰਾਬ ਦੇ ਘਟਾਲੇ ਦੇ ਵਿੱਚ ਅੰਦਰ ਬੰਦ ਸੀ ਉਹ ਕਹਿੰਦਾ ਸੀ ਸਰਕਾਰਾਂ ਦਈ ਨੀਅਤ ਸਾਫ਼ ਹੋਵੇ ਪਚਾਰ ਹਫ਼ਤੇ ਨਸ਼ਾ ਬੰਦ ਹੋ ਸਕਦਾ ਤੁਸੀਂ 2 ਸਾਲ ਦੇ ਵਿੱਚ ਨਹੀਂ ਕਰਵਾ ਸਕਦੇ ਬੀੜਾ ਗਰਖ ਪੰਜਾਬ ਦਾ ਤੁਸੀਂ ਕਰ ਦਿੱਤਾ ਸੋ ਇਸ ਲਈ ਮੈਨੂੰ ਖੁਸ਼ੀ ਆਇਆ ਕਿ ਤੁਸੀਂ ਕੱਲ ਜਿਲ ਦੇ ਖਿਲਾਫ ਬੋਲਦੇ ਹੋ ਕਿਉਂਕਿ ਬੋਲਣਾ ਬੰਦਾ ਉਹਦੇ ਖਿਲਾਫ ਹੁੰਦਾ ਜਿਹਦੀ ਚੜਤ ਹੋਵੇ ਜਿਹੜਾ ਆਉਂਦਾ ਹੋਵੇ ਘੇਰਿਆ ਉਹਨੂੰ ਜਾਂਦਾ ਜਿਹੜਾ ਤਕੜਾ ਹੋਵੇ ਉਹ ਲਗਦਾ ਘੇਰ ਲੋ ਸਾਹਮਣੇ ਆਈ ਜਾਂਦਾ ਹੁਣ ਸੋ ਤੁਹਾਡੇ ਘੇਰਿਆ ਕੁਝ ਨਹੀਂ ਹੋਣਾ ਤੁਹਾਡੇ ਕਮੈਂਟ ਕਰਾਇਆ ਕੁਝ ਨਹੀਂ ਹੋਣਾ ਪੰਥ ਪੰਜਾਬ ਤੇ ਪੰਜਾਬੀਆਂ ਦੀ ਭਾਈਚਾਰਕ ਸਾਂਝ ਪਾਟੀ ਸ਼ੋਮਣੀ ਕੱਲ੍ਹ ਬਹੁਤ ਵੱਡੇ ਰੂਪ ਦੇ ਵਿੱਚ ਸਾਹਮਣੇ ਆਊਗੀ ਤੱਕੜੇ ਹੋ ਕੇ ਤੁਹਾਡੇ ਦਿੱਲੀ ਵਾਲਿਆਂ ਦੀ ਮੰਜੀ ਥੁੱਕਾਂਗੇ ਲੜਾਂਗੇ ਖੜਾਂਗੇ ਖੜਾਂਗੇ ਮਰਾਂਗੇ ਕੋਈ ਤੁਹਾਡੇ ਚਿਪਾਂਗੇ ਨਹੀਂ ਸਾਰੀਆਂ ਦਿੱਲੀ ਪਾਰਟੀਆਂ ਦਾ ਬਾਈਕਾਟ ਕਰਾਂਗੇ ਪੰਜਾਬੀ ਚਾਹ ਬੀਜੇਪੀ ਆ ਚਾਹ ਕਾਂਗਰਸ ਆ ਚਾਹ ਆਮ ਆਦੀ ਪਾਰਟੀ ਆ ਇਸ ਲਈ 1 ਜੂਨ ਨੂੰ ਆਹ ਤੱਕੜੀ ਦਾ ਬਟਨ ਦਵਾ ਕੇ ਪੰਜਾਬੀਓ ਜੇ ਤੁਸੀਂ ਮੋਦੀ ਤੇ ਭਗਵੰਤ ਮਾਨ ਨੂੰ ਗੱਡੀਆਂ ਤੇ ਬਿਠਾ ਸਕਦੇ ਹਾਂ ਧਲਾ ਵੀ ਸਕਦੇ ਹਾਂ ਇਸ ਲਈ ਇੱਕ ਤਰੀਕ ਨੂੰ ਦਿੱਲੀ ਵਾਲੇ ਪਹਜਾਵਾਂਗੇ ਪੰਜਾਬ ਚ ਤਾਵਾਂਗੇ ਆਹ ਬਟਨ ਤਖੜੀ ਦਾ ਦੱਬ ਕੇ ਤੁਹਾਨੂੰ ਕੁਰਸੀਆਂ ਤੇ ਲਾਵਾਂਗੇ ਦਿੱਲੀ ਵਾਲੇ ਉਹ ਤੁਹਾਨੂੰ ਕੁਰਸੀਆਂ ਤੇ ਲਾਵਾਂਗੇ ਖੁੱਲਾ ਚੈਲੰਜ ਹੈ ਜਦੋਂ ਮਰਜ਼ੀ ਆਜੋ ਡਿਬੇਡ ਤੇ ਕੋਈ ਪਰਵਾਹ ਨਹੀਂ ਗੁਰੂ ਸਾਹਿਬ ਉਹ ਪਰਮੇਸ਼ਰ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ